Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਤਾਂ ਹਰੀਸ਼ ਸਾਲਵੇ ਜਿਹੜੇ ਹੈ ਕੇਸ ਲੜਨਗੇ ਵਿਨੇਸ਼ ਫੋਗਾਟ ਦਾ। ਜੀ ਹਾਂ, ਦੱਸ ਦਈਏ ਕਿ ਵਿਨੇਸ਼ ਫੋਗਾਟ ਦਾ ਕੇਸ ਲੜਨਗੇ ਹਰੀਸ਼ ਸਾਲਵੇ ਔਰ ਨਾਲ ਹੀ ਓਲੰਪਿਕ ਦੇ ਵਿੱਚ ਜੋ ਵਿਨੇਸ਼ ਫੋਗਾਟ ਦੇ ਨਾਲ ਹੋਇਆ ਸਿਲਵਰ ਮੈਡਲ ਦੇ ਲਈ ਜਿਹੜੀ ਹੁਣ ਪਟੀਸ਼ਨ ਪਾਈ ਗਈ ਹੈਗੀ ਸਿਲਵਰ ਮੈਡਲ, ਕਿਉਂਕਿ ਜੇ ਗੱਲ ਕਰੀਏ ਓਲੰਪਿਕ ਦੇ ਜਿਹੜੇ ਰੂਲ ਕਹਿੰਦੇ ਆ, ਉਹ ਰੂਲ ਇਹ ਕਹਿੰਦੇ ਆ ਕਿ ਜੇ ਤੁਸੀਂ ਡਿਸਕੁਆਲੀਫਾਈ ਹੋ ਜਾਂਦੇ ਹੋ, ਜਿਵੇਂ ਫਾਈਨਲ ਦੇ ਵਿੱਚ ਵਿਨੇਸ਼ ਫੋਗਾਟ ਡਿਸਕੁਆਲੀਫਾਈ ਹੋਈ ਸੀ, ਤਾਂ ਉਸ ਤੋਂ ਬਾਅਦ ਸਿੱਧੇ ਤੌਰ ਤੇ ਗੋਲਡ ਮੈਡਲ ਜਿਹੜਾ ਫਾਈਨਲ ਦੇ ਵਿੱਚ ਹੋਰ ਫਾਈਨਲਿਸਟ ਪਹੁੰਚੀ ਤਾਂ ਉਸ ਨੂੰ ਮਿਲਣਾ ਸੀ ਤੇ ਸਿਲਵਰ ਮੈਡਲ ਜੋ ਦੂਜੇ ਸੈਮੀਫਾਈਨਲ ਦੇ ਵਿੱਚ ਜਿਸ ਨੂੰ ਵਿਨੇਸ਼ ਫੋਗਾਟ ਨੇ ਹਰਾਇਆ ਸੀ ਉਸ ਨੂੰ ਮਿਲਣਾ ਸੀ ਤੇ ਵਿਨੇਸ਼ ਫੋਗਾਟ ਨੂੰ ਕੋਈ ਵੀ ਮੈਡਲ ਜਿਹੜਾ ਉਹ ਨਹੀਂ ਮਿਲਣਾ ਸੀ। ਤਾਂ ਦੱਸ ਦਈਏ ਕਿ ਇਸ ਦੇ ਵਿਰੁੱਧ ਭਾਰਤ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ। ਪਟੀਸ਼ਨ ਦੇ ਵਿੱਚ ਲਿਖਿਆ ਗਿਆ ਸੀਗਾ ਕਿ ਜਿਹੜਾ 100 ਗ੍ਰਾਮ weight ਦੀ ਗੱਲ ਕੀਤੀ ਹੈ, ਜਿਹੜੇ 100 ਗ੍ਰਾਮ weight ਦੀ ਗੱਲ ਕੀਤੀ ਹੈ, ਉਹ weight ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਸੈੱਟ ਹੋ ਸਕਦਾ ਸੀ, ਉਹ ਕਿਤੇ ਨਾ ਕਿਤੇ ਜਿਹੜਾ ਲਿਆਂਦਾ ਜਾ ਸਕਦਾ ਸੀ ਵਾਪਸ। ਪਰ ਦੱਸ ਦਈਏ ਕਿ ਹੁਣ ਜਿਹੜਾ ਹੈਗਾ ਇਹ ਜਿਹੜੀ ਪਟੀਸ਼ਨ ਪਾਈ ਗਈ ਉਸ ਤੋਂ ਬਾਅਦ ਹਰੀਸ਼ ਸਾਲਵੇ ਜੋ ਕਿ ਪ੍ਰਸਿੱਧ ਵਕੀਲ ਨੇ, ਜਿਹੜੇ ਹਰੀਸ਼ ਸਾਲਵੇ ਨੇ ਉਹਨਾਂ ਦੇ ਵੱਲੋਂ ਇਹ ਕੇਸ ਜਿਹੜਾ ਹੈਗਾ ਲੜਿਆ ਜਾਏਗਾ। ਹਰੀਸ਼ ਸਾਲਵੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ, ਬਿਲਕਿਸ ਬਾਨੋ ਦਾ ਜਿਹੜਾ ਕੇਸ ਹੋਇਆ ਸੀ ਉਹ ਵੀ ਹਰੀਸ਼ ਸਾਲਵੇ ਨੇ ਲੜਿਆ ਸੀ ਤੇ ਦੂਜੇ ਪਾਸੇ ਜਿਹੜੇ ਵਿਕਟਮ ਸੀ ਗੁਜਰਾਤ ਰਾਇਟ ਦੇ, ਜਿਹੜੇ ਗੁਜਰਾਤ ਦੇ ਵਿੱਚ ਦੰਗੇ ਹੋਏ ਸੀ ਉਹਨਾਂ ਦੇ ਪੀੜਤਾਂ ਦਾ ਕੇਸ ਵੀ ਹਰੀਸ਼ ਸਾਲਵੇ ਲੜ ਚੁੱਕੇ ਨੇ। ਸਾਬਕਾ ਸੋਲਿਸਿਟਰ ਜਨਰਲ ਸੁਪਰੀਮ ਕੋਰਟ ਦੇ ਰਹਿ ਚੁੱਕੇ ਨੇ ਹਰੀਸ਼ ਸਾਲਵੇ। ਤੇ ਤੁਹਾਨੂੰ ਦੱਸ ਦਈਏ ਕੁਲਭੂਸ਼ਣ ਜਾਧਵ ਵਾਲਾ ਜਿਹੜਾ ਕੇਸ ਹੋਇਆ ਸੀ ਸਭ ਨੂੰ ਯਾਦ ਹੋਊਗਾ, ਕੁਲਭੂਸ਼ਣ ਜਾਧਵ ਜਿਸ ਨੂੰ ਪਾਕਿਸਤਾਨ ਨੇ ਗ੍ਰਿਫਤਾਰ ਕਰ ਲਿਆ ਸੀ, ਉਸ ਨੂੰ ਜਿਹੜਾ ਰੱਖ ਲਿਆ ਸੀ, ਉਸ ਦਾ ਕੇਸ ਵੀ, ਕੁਲਭੂਸ਼ਣ ਜਾਧਵ ਦਾ ਕੇਸ ਵੀ ਜਿਹੜਾ ਹੈਗਾ ਹਰੀਸ਼ ਸਾਲਵੇ ਉਹਨਾਂ ਨੇ ਲੜਿਆ ਸੀ। ਔਰ ਸਭ ਤੋਂ ਵੱਡੀ ਗੱਲ, ਹਰੀਸ਼ ਸਾਲਵੇ ਮੁਕੇਸ਼ ਅੰਬਾਨੀ ਯਾਨੀ ਕਿ ਰਿਲਾਇੰਸ ਇੰਡਸਟਰੀ ਦੇ ਵੀ ਜਿਹੜੇ ਹੈ ਲੀਗਲ ਵਕੀਲ ਨੇ। ਤਾਂ ਦੱਸ ਦਈਏ ਕਿ ਹਰੀਸ਼ ਸਾਲਵੇ ਹੋਣਾ ਦੇ ਵੱਲੋਂ ਜਿਹੜਾ ਹੈਗਾ ਇਹ ਕੇਸ ਹੁਣ ਲੜਿਆ ਜਾਏਗਾ, ਹਰੀਸ਼ ਸਾਲਵੇ ਹੋਣਾ ਦੇ ਵੱਲੋਂ ਕੇਸ ਲੜਿਆ ਜਾਏਗਾ। ਔਰ ਉਸ ਤੋਂ ਬਾਅਦ ਜਿਹੜਾ ਦੇਖਣਾ ਹੋਵੇਗਾ ਕਿ ਆਖਰਕਾਰ ਜਿਹੜਾ ਵਿਨੇਸ਼ ਫੋਗਾਟ ਨੂੰ ਸਿਲਵਰ ਮੈਡਲ ਮਿਲਦਾ ਜਾਂ ਨਹੀਂ ਮਿਲਦਾ। ਪਰ ਤੁਹਾਨੂੰ ਦੱਸ ਦਈਏ ਕਿ ਕੈਸ ਦੇ ਵਿੱਚ ਇਹ ਜਿਹੜਾ ਕੇਸ ਆ ਉਹ ਲੜਿਆ ਜਾਵੇਗਾ। ਕੈਸ ਯਾਨੀ ਕਿ Court of Arbitration for Sport. ਤਾਂ ਦੱਸ ਦਈਏ ਕਿ ਓਲੰਪਿਕ ਐਸੋਸੀਏਸ਼ਨ ਦੇ ਵੱਲੋਂ ਜਿਹੜਾ ਇਹ ਇੱਕ ਕੋਰਟ ਬਣਾਈ ਗਈ ਹੈ ਸਪੋਰਟਸ ਦੀ, ਜਿਹਦੇ ਵਿੱਚ ਜੇ ਕੋਈ ਕਿਸੇ ਨੂੰ ਗੱਲਬਾਤ ਗਲਤ ਲੱਗਦੀ ਹੈ ਜਾਂ ਕਿਸੇ ਨੂੰ ਕੋਈ ਫੈਸਲਾ ਗਲਤ ਲੱਗਦਾ, ਕੋਈ ਆਪਣੀ ਰਾਏ ਰੱਖਣੀ ਚਾਹੁੰਦਾ ਤਾਂ ਉਹ ਇੱਥੇ ਜਿਹੜਾ ਜਾ ਕੇ ਆਪਣੀ ਰਾਏ ਆਪਣਾ ਵਕੀਲ ਕਰਕੇ ਆ ਸਕਦਾ। ਤਾਂ ਹਰੀਸ਼ ਸਾਲਵੇ ਹੋਣਾ ਨੇ ਜਿਹੜਾ ਕਿਹਾ ਕਿ ਮੈਂ ਵਿਨੇਸ਼ ਫੋਗਾਟ ਦਾ ਕੇਸ ਲੜਾਂਗਾ। ਹਰੀਸ਼ ਸਾਲਵੇ ਜਾਣਿਆ ਮਾਣਿਆ ਚਿਹਰਾ, ਸੁਪਰੀਮ ਕੋਰਟ ਦੇ ਪਹਿਲੇ ਜੇ ਤਿੰਨ ਚਾਰ ਵਕੀਲਾਂ ਦੀ ਗੱਲ ਕਰੀਏ ਉਹਨਾਂ ਦੇ ਵਿੱਚ ਜਿਹੜਾ ਚਾਹੇ ਕਪਿਲ ਸਿੱਬਲ ਹੋਣ ਜਾਂ ਫਿਰ ਹਰੀਸ਼ ਸਾਲਵੇ ਹੋਣਾ ਦਾ ਨਾਮ ਵੀ ਜਿਹੜਾ ਉਹਨਾਂ ਦੇ ਵਿੱਚ ਆਉਂਦਾ। ਤਾਂ ਦੱਸ ਦਈਏ ਕਿ ਹਰੀਸ਼ ਸਾਲਵੇ ਹੋਣਾ ਦੇ ਵੱਲੋਂ ਵਿਨੇਸ਼ ਫੋਗਾਟ ਦਾ ਕੇਸ ਲੜਿਆ ਜਾਏਗਾ। ਹਰੀਸ਼ ਸਾਲਵੇ ਕੌਣ ਨੇ? ਤੁਹਾਨੂੰ ਦੱਸ ਕੇ ਹਟਿਆ ਕਿ ਸਾਬਕਾ ਸੋਲਿਸਿਟਰ ਜਨਰਲ ਰਹਿ ਚੁੱਕੇ ਹੈ ਸੁਪਰੀਮ ਕੋਰਟ ਦੇ ਔਰ ਬਿਲਕਿਸ ਬਾਨੋ ਦਾ ਜਿਹੜਾ ਕੇਸ ਸੀ ਉਹ ਵੀ ਹਰੀਸ਼ ਸਾਲਵੇ ਉਹਨਾਂ ਦੇ ਵੱਲੋਂ ਲੜਿਆ ਗਿਆ ਸੀ। ਗੁਜਰਾਤ ਦੰਗਿਆਂ ਦੇ ਜਿਹੜੇ ਪੀੜਤਾਂ ਦਾ ਕੇਸ ਸੀ ਉਹ ਵੀ ਹਰੀਸ਼ ਸਾਲਵੇ ਲੜਦੇ ਰਹੇ। ਔਰ ਤੁਹਾਨੂੰ ਸਭ ਤੋਂ ਵੱਡੀ ਗੱਲ ਦੱਸ ਦਈਏ, ਰਿਲਾਇੰਸ ਇੰਡਸਟਰੀ ਦੇ ਲੀਗਲ ਵਕੀਲ ਵੀ ਨੇ ਹਰੀਸ਼ ਸਾਲਵੇ। ਤੇ ਦੂਜੇ ਪਾਸੇ ਕੁਲਭੂਸ਼ਣ ਜਾਧਵ ਵਾਲਾ ਪਹਿਲਾਂ ਤੁਹਾਨੂੰ ਮਾਮਲਾ ਦੱਸ ਕੇ ਹਟਿਆ, ਜਿਹੜਾ ਕੁਲਭੂਸ਼ਣ ਜਾਧਵ ਦਾ ਮਾਮਲਾ ਸੀ ਜਦੋਂ ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਉਹ ਕੇਸ ਵੀ ਕੁਲਭੂਸ਼ਣ ਜਾਧਵ ਵਾਲਾ ਹਰੀਸ਼ ਸਾਲਵੇ ਉਹਨਾਂ ਨੇ ਲੜਿਆ ਸੀ ਤੇ ਉਸ ਨੂੰ ਵਾਪਸ ਭਾਰਤ ਜਿਹੜਾ ਲੈ ਕੇ ਆਂਦਾ ਸੀ। ਤਾਂ ਵਿਨੇਸ਼ ਫੋਗਾਟ ਦਾ ਕੇਸ ਜਿਹੜਾ ਹੁਣ ਹਰੀਸ਼ ਸਾਲਵੇ ਲੜਨਗੇ।